ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਤੇ ਲੋ ਜੀ, ਸਾਡੀ ਅੱਜ ਮਾਰਨਿੰਗ ਦੇ ਵਿੱਚ ਸੀਗੀ ਰਾਈਡ ਇੱਕ ਕਾਫੀ ਇੱਕ ਸਪੈਸ਼ਲ ਜਗ੍ਹਾ ਦੀ ਆ, ਤੇ ਉੱਥੇ ਤੁਹਾਨੂੰ ਜਗ੍ਹਾ ਦੇ ਬਾਰੇ ਬਾਅਦ ਦੱਸਾਂਗੇ ਕੀ ਸਪੈਸ਼ਲ ਆ। ਆਹ ਸਾਡੀਆਂ ਬਾਈਕਸ ਖੜੀਆਂ ਨੇ, ਤੇ ਕਿਉਂਕਿ ਪੰਦਰਾਂ ਅਗਸਤ ਨੂੰ ਸਪੈਸ਼ਲ ਇੱਕ ਰਾਈਡ ਜਿਹੜੀ ਸੀਗੀ ਅਨਾਉਂਸ ਕੀਤੀ ਸੀ ਇਹਨਾਂ ਨੇ, ਤੇ ਉਧਰੋਂ ਬਾਅਦ ਆਪਾਂ ਨਾਲ ਜੁਆਇਨ ਕੀਤਾ ਆ। ਆ ਦੇਖ ਸਕਦੇ ਹੋ, ਸਾਡੀਆਂ ਬਾਈਕਸ ਖੜੀਆਂ ਨੇ ਤੇ ਨਾਲ ਪੂਰੇ ਗਰੁੱਪ ਰੈਡੀ ਆ। ਤੇ ਅਸੀਂ ਜਾ ਰਹੇ ਆ ਜੀ ਇੱਕ ਖੇਮਕਰਨ ਦੇ ਲਾਗੇ ਇੱਕ ਜਗ੍ਹਾ ਆ ਜਿਹੜੀ ਬਾਰਡਰ ਦੇ ਪਰਲੇ ਪਾਸੇ ਆ, ਤੇ ਕੋਈ ਪੀਰਾਂ ਦੀ ਦਰਗਾਹ ਆ ਜਿੱਥੇ ਉਹ ਜਾਣਾ ਆ ਅਸੀਂ, ਤੇ ਉਹ ਲਗਭਗ ਕ੍ਰਾਸ ਕਰਕੇ ਜਾਣਾ ਹੁੰਦਾ ਉੱਥੇ, ਤੇ ਉਹ ਸਿਰਫ ਵੀਰਵਾਰ ਵਾਲੇ ਦਿਨ ਹੀ ਖੁੱਲੀ ਹੁੰਦੀ ਹੈ। ਤੇ ਉੱਥੇ ਅਸੀਂ ਅੱਜ ਸਾਡਾ ਪਲਾਨ ਆਊਟ ਆ। ਤੇ ਉਦੋਂ ਬਾਅਦ ਸਾਡਾ ਇੱਕ ਜਨਮ ਦਿਨ ਦੀ ਪਾਰਟੀ ਆ, ਉੱਥੇ ਜਾਵਾਂਗੇ। ਤੇ ਉਸ ਤੋਂ ਬਾਅਦ ਅਸੀਂ ਇੱਕ ਆਪਣੇ ਕੋਰੀਡੋਰ ਦੇ ਲਾਗੇ ਗੁਰਦੁਆਰਾ ਸਾਹਿਬ ਆ, ਅਸੀਂ ਉੱਥੇ ਵੀ ਅੱਜ ਜਾਣਾ ਆ, ਕਿਉਂਕਿ ਉੱਥੇ ਸਾਨੂੰ ਕਾਫੀ ਦਿਨਾਂ ਤੋਂ ਪਤਾ ਲੱਗਿਆ ਸੀ ਤੇ ਕਾਫੀ ਉੱਥੇ ਕੁਝ ਵਧੀਆ ਹੈਗਾ, ਅਸੀਂ ਤਾਂ ਕਰਕੇ ਉੱਧਰ ਵੀ ਅੱਜ ਟਰਾਈ ਕਰਨਾ ਵੀ ਉੱਧਰ ਵੀ ਅਸੀਂ ਜਾ ਸਕੀਏ। ਤੇ ਸੋ ਇਹ ਅੱਜ ਸਾਡੀਆਂ ਬਾਈਕਸ ਖੜੀਆਂ ਨੇ, ਤੇ ਹੁਣ ਅਸੀਂ ਇੱਧਰੋਂ ਚੱਲਾਂਗੇ ਤੇ ਸਿੱਧੇ ਪਹੁੰਚਾਂਗੇ ਆਪਣੇ ਡੈਸਟੀਨੇਸ਼ਨ ਵੱਲ। ਤੇ ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ, ਅਗਲੀ ਵਾਰੀ ਤੁਹਾਨੂੰ ਫਿਰ ਦੀ ਜਿਹੜੀ ਹੈਗੀ ਵੀਡੀਓ ਦੁਬਾਰਾ ਮਿਲਦੇ। ਤੇ ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਹਾਂ ਹਰੀਕੇ ਪੱਤਣ ਨਹਿਰਾਂ ਦੇ ਉੱਤੇ, ਤੇ ਆ ਆ ਗਿਆ ਸਾਡੀਆਂ ਬਾਈਕਸ। ਤੇ ਹੁਣ ਪਕੌੜਿਆਂ ਦੀ ਗੱਲਬਾਤ ਕਰ ਲਈਏ। ਇੱਥੇ ਨਾ ਪਹਿਲਾਂ ਬੜੇ ਬੜੇ ਹੁੰਦੇ ਸੀਗੇ ਹਾਲ, ਬਹੁਤ ਸੋਹਣੇ ਏਸੀ ਉਸੀ ਹਾਲ ਲੱਗੇ ਸੀ, ਤੇ ਪਰ ਹੁਣ ਇੱਥੇ ਵਿਚਾਰਾ ਕੁਝ ਨਹੀਂ ਰਹਿ ਗਿਆ। ਤੇ ਇੱਥੇ ਆ ਬਾਈ ਕੱਢ ਰਿਹਾ ਪਕੌੜੇ,
ਅਸੀਂ ਪੈਸੇ ਮੰਤਰੀ ਦੇ ਖਾਤੇ 'ਚ ਜਾ ਕੇ ਜਾਣ ਦੇ ਆ ਸਕੈਨਰ।
ਆ ਕੱਢ ਰਿਹਾ ਬਾਈ ਪਨੀਰ ਦੇ ਪਕੌੜੇ। ਹਾਂਜੀ ਭੈਣ ਜੀ, ਕਿਹੜੇ ਕਿਹੜੇ ਪਕੌੜੇ ਆ ਜੀ
ਬ੍ਰੈਡ, ਪਾਲਕ ਪਨੀਰ, ਗੋਭੀ।
ਤੇ ਕੀ ਉਹਨਾਂ ਤੁਹਾਡਾ ਕਿਵੇਂ ਹੁੰਦੇ ਆ, ਮਤਲਬ ਕਿਸ ਤਰੀਕੇ ਨਾਲ ਦਿੰਦੇ ਤੁਸੀਂ? ਮਤਲਬ ਕਿਲੋ ਹਿਸਾਬ ਨਾਲ ਤੋਲ ਕੇ ਦਿੰਦੇ, ਕਿਵੇਂ ਦਿੰਦੇ ਹੋ?
ਪਾਈਆ ਵੀ ਦੇਈਦੇ, ਕਿਲੋ ਵੀ ਦੇ ਦੇਈਦੇ।
ਕਿਲੋ ਕੀ ਰੇਟ ਭੈਣ ਜੀ? ਮਿਕਸ ਪਕੌੜੇ ਕਿਲੋ ਕੀ ਰੇਟ ਦਿੰਦੇ ਹੋ?
ਤਿੰਨ ਸੌ ਤਿੰਨ ਸੌ ਵੀਹ।
ਪਾਲਕ ਗੋਭੀ ਵਾਲੇ ਤਿੰਨ ਸੌ ਵੀਹ।
ਵਿੱਚ ਪਨੀਰ ਪਨੂਰ ਬ੍ਰੈਡ ਬੁੱਡ ਪਾ ਕੇ ਸਭ ਕੁਝ?
ਬ੍ਰੈਡ ਅਲੱਗ ਪੀਸ, ਬ੍ਰੈਡ ਵੀਹ ਰੁਪਏ ਦਾ, ਪਨੀਰ ਵਾਲਾ ਇੱਕ ਸੌ ਵੀਹ ਰੁਪਏ
ਵੀਹ ਰੁਪਏ ਦਾ
ਪਨੀਰ ਵਾਲੇ ਇੱਕ ਸੌ ਵੀਹ ਰੁਪਏ
ਪਾਈਆ।
ਪਾਈਆ।
ਪਾਈਆ। ਓਕੇ, ਮਤਲਬ ਆਹ ਪਕੌੜੇ ਤੇ ਗੋਭੀ ਵਾਲੇ
ਹਾਂਜੀ, ਅੱਸੀ ਰੁਪਏ ਪਾਈਆ।
ਮਿਕਸ ਹੈ ਨਾ ਇਹ?
ਹਾਂਜੀ, ਇਹ ਤਿੰਨ ਸੌ ਵੀਹ।
ਓਕੇ, ਤੇ ਚਲੋ ਤੁਹਾਨੂੰ ਇਹ ਦੱਸਦੇ ਕਿਹੜੇ ਕਿਹੜੇ ਆ ਭਾਜੀ। ਲਓ ਜੀ, ਫਾਈਨਲੀ ਪਕੌੜੇ ਸਾਡੇ ਹੋ ਗਿਆ ਸਟਾਰਟ। ਤੇ ਹੁਣ ਕੀ ਬਾਤ, ਤੇ ਆਹ ਖੜੀਆਂ ਸਾਡੀਆਂ ਬਾਈਕਸ ਇੱਧਰ। ਇੱਧਰ ਉੱਪਰ ਹੀ ਪਾਣੀ, ਪਾਣੀ ਬਹੁਤ ਵਧੀਆ ਇੱਥੇ ਦਾ ਬਾਈ। ਤੇ ਇੱਧਰ ਆਪਣੇ ਸਾਰੇ ਰਾਈਡਰ ਬੈਠੇ ਹੋਏ ਨੇ, ਆਸਮਾਨ ਸਾਡਾ ਪਿਆ ਇੱਧਰ।
ਤੁਹਾਡਾ ਪਿੰਡ ਕਿਹੜਾ ਹੈ?
ਸਾਡਾ ਤਾਂ ਬਹੁਤ ਦੂਰ ਆ, ਸਾਡਾ ਹੈਗਾ ਆ ਪਠਾਨਕੋਟ ਰੋਡ ਤੇ।
ਤੇ ਆਹ ਚੱਲਦਾ ਪਾਣੀ ਇੱਥੇ, ਕਿਆ ਬਾਤ ਹੈ, ਪਾਣੀ ਪੂਰਾ ਜ਼ੋਰ ਸ਼ੋਰ ਤੇ ਪਾਣੀ ਆ ਰਿਹਾ ਆ ਪਿੱਛੋਂ। ਤੇ ਹਾਂਜੀ, ਪਹੁੰਚ ਗਏ ਜੀ ਆਪਾਂ ਆਪਣੀ ਡੈਸਟੀਨੇਸ਼ਨ ਤੇ। ਤੇ ਆਹ ਸਾਡੇ ਸਾਰੇ ਬਾਈਕ ਰਾਈਡਰ ਜਿਹੜੇ ਸਾਡਾ ਸਮਾਨ ਸੰਭਾਲਣ ਲਏ ਨੇ ਆਪਣੇ।
ਦੋ ਸਾਰੇ ਲੈ ਜਾਓ, ਤਿੰਨ ਹਜ਼ਾਰ ਦੋ ਸਾਰੇ ਲੈ ਜਾਓ ਇਦਾਂ ਹੀ।
ਤੇ ਇਧਰ ਬਾਈਕਸ ਨੇ, ਇੱਥੋਂ ਲਗਭਗ ਬਾਰਡਰ ਹੈਗਾ ਇੱਥੋਂ ਸਿਰਫ ਪੰਜ ਸੌ ਮੀਟਰ ਤੇ, ਉਸ ਤੋਂ ਅੱਗੇ ਜਗ੍ਹਾ। ਇੱਥੇ ਅੱਜ ਕੋਈ ਮੇਲਾ ਆ, ਕਾਫੀ ਰਸ਼ ਹੈ ਇੱਥੇ, ਦੇਖ ਸਕਦੇ ਤੁਸੀਂ। ਹੋਪ ਸੋ। ਤੇ ਕੈਮਰਾ ਤਾਂ ਸਾਡਾ ਉੱਥੇ ਅਲਾਊਡ ਨਹੀਂ ਹੋਣਾ, ਬਾਕੀ ਦੇਖਦੇ ਜਿਸ ਤੱਕ ਵੀ ਸਾਡਾ ਕੈਮਰਾ ਗਿਆ ਤੁਹਾਨੂੰ ਉੱਥੇ ਵੀਡੀਓ ਬਣਾ ਕੇ ਦਿਖਾਉਂਦੇ ਆ। ਤੇ ਹੁਣ ਅਸੀਂ ਜਾਵਾਂਗੇ ਪਾਰ ਪਾਰ ਦੇ ਤਾਰਾਂ ਵਾਲੇ ਪਾਰ ਪਾਸੇ, ਤੇ ਉੱਥੇ ਜਗ੍ਹਾ ਦਰਸ਼ਨ ਕਰਾਂਗੇ ਤੇ ਉੱਥੇ ਲੰਗਰ ਛਕ ਕੇ ਤੇ ਫਿਰ ਵਾਪਸੀ ਕਰਦੇ ਹਾਂ। ਸੋ ਅੱਜ ਪਹਿਲੀ ਵਾਰ ਬਿਨਾਂ ਵੀਜ਼ੇ ਤੋਂ ਚੱਲੇ ਆ ਜੀ ਆਪਾਂ ਤਾਰਾਂ ਦੇ ਉਸ ਪਾਰ, ਮਤਲਬ ਆਪਣੇ ਪੰਜਾਬ 'ਚ। ਤੇ ਲਓ ਜੀ, ਫਾਈਨਲੀ ਆ ਗਿਆ ਜੀ ਆਪਣਾ ਸਫ਼ਰ, ਇੱਥੋਂ ਸਟਾਰਟ ਹੈ ਜੀ। ਬਾਈ ਵੀਜ਼ੇ ਤੋਂ ਬਿਨਾਂ ਚੱਲੇ ਆ ਪਹਿਲੇ ਯਾਰ, ਕਿਵੇਂ ਲੱਗ ਰਿਹਾ ਇੱਧਰ?
ਕਾਹਦੇ ਤੋਂ ਬਿਨਾਂ?
ਵੀਜ਼ੇ ਤੋਂ ਬਿਨਾਂ ਤਾਰਾਂ ਪਾਰ ਚੱਲੇ ਆ।
ਦੇਖਦੇ ਆ ਭਾਜੀ, ਜੇ ਉਹਨਾਂ ਨੇ ਫੜ ਲਿਆ ਤਾਂ ਫਿਰ ਸਾਨੂੰ ਪਤਾ ਨਹੀਂ ਪਾਕਿਸਤਾਨ ਸਿੱਟਣਾ ਉਹਨਾਂ ਨੇ ਕਿੱਥੇ ਸਿੱਟਣਾ ਸਾਨੂੰ।
ਨਹੀਂ ਨਹੀਂ, ਪਾਕਿਸਤਾਨ ਸਿੱਟਣ ਕੋਈ ਦਿੱਕਤ ਨਹੀਂ, ਬਿਲਕੁਲ ਆਪਣਾ ਹੀ ਆ।
ਕੋਈ ਦਿੱਕਤ ਨਹੀਂ, ਆਪਣਾ ਹੀ ਆ। ਕੱਲ ਸੀਗੀ ਪਰਸੋਂ ਗੁਰਦਾਸਪੁਰ ਸਾਈਕਲ ਪਿੱਛੇ।
ਤੇ ਲਓ ਜੀ, ਦੇਖੋ ਜੀ ਤੁਸੀਂ ਮੇਲੇ ਦੀਆਂ ਰੌਣਕਾਂ, ਇਧਰ ਆ ਬਣਦੀਆਂ ਪਈਆਂ ਜਲੇਬੀਆਂ, ਕਿਆ ਬਾਤ ਹੈ।
ਥੋੜੇ ਜਿਹਾ
ਉਹ ਭਾਈਆ, ਕੀ ਹਾਲ ਚਾਲ ਆ ਤੁਹਾਡੇ? ਠੀਕ ਠਾਕ ਹੋ? ਵਾਹ ਜੀ ਵਾਹ।
ਠੀਕ ਠਾਕ ਜੇ।
ਲਓ ਜੀ, ਆਹ ਪੁਰਾਣੀਆਂ ਯਾਦਾਂ ਆ ਗਈਆਂ ਮੇਲਿਆਂ ਦੇ ਵਿੱਚ, ਜਦੋਂ ਸਾਡੇ ਉਧਰ ਮੇਲੇ ਲੱਗਦੇ ਹੁੰਦੇ, ਪਕੌੜੇ ਤੇ ਜਲੇਬੀਆਂ ਨਿਕਲਦੀਆਂ ਹੁੰਦੀਆਂ ਸੀ।
ਆਹ ਕੀ ਚੀਜ਼ ਆ?
ਇਹ ਖੈਲਾ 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 ਖੈਲਾ।
ਹੈਂ? ਅੱਛਾ ਯੂਪੀ
ਇਹ ਸਿਰਫ ਤੀਜ ਤੀਜ ਵਿੱਚ ਆਉਂਦੀ ਆ ਨਾ, ਸਾਉਣ ਦੇ ਮਹੀਨੇ 'ਚ ਹੀ।
ਆਉਂਦੇ ਹੋਏ ਖਾਣੇ ਬਾਪੂ। ਨਹੀਂ ਜੀ, ਹਰ ਮੇਲੇ ਚੱਲਦੀ ਹੈ।
ਅੱਛਾ,
ਨਹੀਂ, ਆਪਾਂ ਤਾਂ ਇਹ ਕਿ ਇੱਧਰ ਦੇਖਿਆ ਤੇ ਆਹ ਪਾਪੜ ਵਾਲਾ ਕਰਦਾ ਇਹ ਲੱਗਦਾ, ਇਹ ਭੰਗ ਵਾਲਾ ਤਾਂ ਨਹੀਂ ਕਿਤੇ?
ਆ ਭੰਗ ਵਾਲੇ ਆ ਸਾਡੇ ਆ।
ਆਹ ਭੰਗ ਵਾਲੇ ਆ ਸੈਂਪਲ।
ਕਿਆ ਬਾਤ ਹੈ।
ਪਾਪੜ ਜੀ ਪਾਕਿਸਤਾਨ ਦੇ ਸੂ ਖਾ ਕੇ।
ਪਾਕਿਸਤਾਨ ਛੱਡ ਤੂੰ ਭੈਣ ਲਾਹੌਰ ਪਹੁੰਚ ਜਾਣਾ। ਆਹ ਦੇ ਆਹ ਜੇ ਇੱਕ ਟੰਗ ਹੋਵੇ ਨਾ ਸਿਰ ਤੇ ਹੀ ਮਾਰਦੇ ਉਹ।
ਹਾਂ, ਪਾਕਿਸਤਾਨ ਦੇ
ਹਲੋ।
ਤੇ ਚਲੋ ਬਾਕੀ ਆਪਾਂ ਆ ਕੇ ਬਾਈ ਹੁਣਾਂ ਤੋਂ ਪਕੌੜੇ ਜਲੇਬੀਆਂ ਟੇਸਟ ਕਰਾਂਗੇ।
ਬਾਅਦ ਵਿੱਚ ਜਗਾ ਵੀ ਦੂੰਗੇ।
ਤੇ ਹੁਣ ਫਿਲਹਾਲ ਹੀ ਪਹਿਲਾਂ ਉਧਰ ਆਪਾਂ ਅੱਗੇ ਜਾਈਏ ਹਨਾ। ਲਓ ਜੀ ਭਾਜੀ, ਛਬੀਲ ਲੱਗੀ ਹੋਈ ਆ। ਬਾਈ ਕਿਵੇਂ ਬਾਈ, ਪਾਣੀ ਠੀਕ ਆ?
ਹਾਂ, ਮਜ਼ੇਦਾਰ ਮਜ਼ੇ।
ਲਿਆ ਵੀ ਲਿਆ ਲਿਆ ਵੀਰੇ, ਲਿਆ ਲਿਆ। ਆਹ ਦੇਖੋ ਨੌਜਵਾਨ ਮੁੰਡੇ। ਬਾਈ ਆ ਜਾ ਵੀ। ਓਏ ਓਏ ਪੁੱਤਰ ਧਿਆਨ। ਓਏ ਹੋਏ ਹੋਏ।
ਤੇ ਠੀਕ ਠੀਕ ਸ਼ਾਦਰਾ ਮੂੰਹ ਦੀ ਵਾਈ ਨੂੰ ਕੱਢਦੀਆਂ, ਸਮੁੰਦਰੀ ਧਾਗਾ ਦਾ ਪੀਲਾਪਨ, ਕਾਲਾਪਨ ਦੂਰ, ਛੋਟੀ ਇਲਾਚੀ, ਲੌਂਗ, ਦਾਲਚੀਨੀ, ਜਵੈਣ ਦਾ ਸਾਤੇ ਮਥੈਲ ਸਲੀ
ਏਦਾਂ ਨਹੀਂ ਤੁਸੀਂ ਪਰੇ ਹੋ ਜਾਓ ਭਾਜੀ, ਤੁਸੀਂ ਵੀ ਨੀ ਵੇਚਦੇ ਪਏ ਹੋ।
ਲਓ ਜੀ, ਸਟਾਲ ਸਟਾਲ ਆਪਣਾ ਲੱਗ ਚੁੱਕਿਆ, ਜਿਹਨੇ ਵੀ ਆਉਣਾ ਭਾਈ ਆ ਜਾਓ।
ਕਰੋ, ਸਾਰਾ ਦਿਨ ਮੂੰਹ ਫਰੈਸ਼ ਰਹਿੰਦਾ ਹੈ।
ਆਓ ਭਾਈ, ਆਓ ਭੈਣ ਜੀ,
ਦੰਦਾਂ ਤੇ ਚਮਕ, ਖੁਸ਼ਬੂ ਇਸ ਤਰ੍ਹਾਂ ਆਵੇ ਜਿਵੇਂ ਲੌਂਗ ਲਾਚੀਆਂ ਖਾਧੀਆਂ।
ਵੀਹ ਰੁਪਏ।
ਤੇ ਫਾਈਨਲੀ ਇੱਧਰ ਦੇਖ ਸਕਦੇ ਹੋ, ਉਧਰ ਪਿਛਲੇ ਪਾਸੇ ਫੈਂਸਿੰਗ ਲੱਗੀ ਹੋਈ ਆ ਤਾਰਾਂ ਦੀ। ਹੁਣ ਜਾਣਾ ਪਰਲੇ ਪਾਸੇ ਜਗ੍ਹਾ ਤੇ, ਉਹ ਇੱਧਰ ਮੱਥਾ ਟੇਕਣ ਜਾਂਦੇ ਲੋਕ। ਤੇ ਲਓ ਜੀ, ਇੱਥੇ ਫੋਨ ਹੁੰਦੇ ਜਮਾ, ਤੇ ਇੱਕ ਫੋਨ ਦੇ ਮਿਲਦੇ ਆ, ਦੇਣੇ ਪੈਂਦੇ ਆ ਦਸ ਰੁਪਈਏ ਭਾਈ। ਆਹ ਮੁੰਡੇ ਬੈਠੇ ਆ ਦੇਖੋ ਜੀ।
ਆ ਸ਼ਕਲ ਇੱਧਰ ਦੇਖਦੇ ਹੋਣਾ ਤੁਹਾਨੂੰ, ਆ ਦੇਖੋ। ਹਾਂਜੀ, ਤੇ ਹੁਣ ਅਸੀਂ ਫੈਂਸਿੰਗ ਤੋਂ ਪਾਰ ਜਾ ਕੇ ਜਗ੍ਹਾ ਤੇ ਮੱਥਾ ਟੇਕ ਆਂਦਾ ਆ, ਤੇ ਮੱਥਾ ਟੇਕਣ ਤੋਂ ਬਾਅਦ ਵਿੱਚ ਹੁਣ ਸਾਡੀ ਤਿਆਰੀ ਹੈ ਜੀ ਅੱਗੇ ਜਾਣ ਦੀ। ਤੇ ਇਹ ਜਗ੍ਹਾ ਆ ਜਿਹੜੀ ਹੈਗੀ ਆ, ਇਹ ਹੈਗੀ ਆ ਸ਼ੇਖ ਬ੍ਰਹਮ ਜੀ ਦੀ। ਤੇ ਇਹਦੇ ਬਾਰੇ ਕੁਝ ਜ਼ਿਆਦਾ ਜਾਣਕਾਰੀ ਤਾਂ ਨਹੀਂ ਮਿਲੀ ਜਗ੍ਹਾ ਦੇ ਬਾਰੇ ਕੀ ਸੀਗੀ, ਬਟ ਜਿੰਨਾ ਵੀ ਹੈਗਾ ਸੀ ਨੋ ਮੈਨਸ ਲੈਂਡ ਦੇ ਉੱਤੇ ਹੈਗੀ ਆ। ਦੂਸਰੇ ਪਾਸੇ ਪਾਕਿਸਤਾਨੀ ਭਰਾ ਵੀ ਇੱਥੇ ਮੱਥਾ ਮੱਥਾ ਟੇਕਣ ਆਉਂਦੇ ਨੇ ਤੇ ਸਾਰੇ ਬੜੀ ਹੀ ਸ਼ਰਧਾ ਨਾਲ ਇੱਥੇ ਲਗਭਗ ਵੀਰਵਾਰ ਵਾਲੇ ਦਿਨ ਕਾਫੀ ਰਸ਼ ਪੈਂਦਾ, ਤੇ ਸਾਉਣ ਦੇ ਮਹੀਨੇ, ਮਤਲਬ ਛੇ ਮਹੀਨੇ ਬਾਅਦ ਇੱਥੇ ਮੇਲਾ ਲੱਗਦਾ, ਕਾਫੀ ਵੱਡੇ ਰਸ਼ ਹੁੰਦੇ ਪੈਂਦਾ ਇੱਥੇ। ਆ ਦੇਖ ਸਕਦੇ ਤੁਸੀਂ, ਆ ਪਿਛਲੇ ਮੇਰੇ ਸਟੇਜ ਲੱਗੀ ਹੋਈ ਆ, ਕਾਫੀ ਅੱਛੀ ਸਿਕਿਉਰਿਟੀ ਇੱਥੇ ਆ, ਦੇਖੋ ਇਸ ਚੀਜ਼ ਨੂੰ ਪਾਸੇ। ਤੇ ਸੋ ਇੱਧਰ ਲੰਗਰ ਹਾਲ ਬਣਿਆ ਹੋਇਆ ਪਿਛਲੇ ਪਾਸੇ। ਤੇ ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਇਦਾਂ ਦੀ ਵੀਡੀਓ ਤੁਹਾਨੂੰ ਹੋਰ ਦਿਖਾਉਂਦੇ ਰਵਾਂਗੇ। ਤੇ ਹੋ ਸੀਗੇ ਨੋ ਮੈਨਸ ਲੈਂਡ ਦੇ ਉੱਤੇ, ਤੇ ਪਿਛਲੇ ਪਾਸੇ ਸਾਡੇ ਤੁਹਾਨੂੰ ਦਿਖਾ ਦਈਏ ਜਿਹੜੇ ਬੈਕ ਸਾਈਡ ਦੇ ਉੱਤੇ ਤਾਰਾਂ ਤੂਰਾਂ ਲੱਗੀਆਂ ਹੋਈਆਂ, ਤੁਹਾਨੂੰ ਸ਼ਾਰਟ ਦਿਖਾ ਦਿੰਦੇ ਉਹਦੇ ਵਿੱਚ ਵੀ। ਤੇ ਸਾਡੀ ਜਿਹੜੀ ਟੀਮ ਆ ਸਾਰੀ ਪ੍ਰੋਪਰ ਰੈਡੀ ਹੋ ਚੁੱਕੀ ਆ, ਤੇ ਹੁਣ ਆਪਾਂ ਚੱਲਦੇ ਹਾਂ ਇੱਥੋਂ ਤੇ ਅਗਲੇ ਸਫ਼ਰ ਲੈ ਕੇ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ, thank you. ਤੇ ਸੋ ਇੱਥੇ ਲੱਗਿਆ ਜੀ ਮਿਲਕ ਸ਼ੇਕ ਦਾ ਲੰਗਰ। ਕੁਲਜੀਤ ਭਾਜੀ ਹੋ ਜਾ ਕੇ ਹਾਂ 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 ਆਹ ਦੇਖੋ, ਤੇ ਆ ਸਾਰਾ ਇੱਧਰ ਮਿਲਕ ਸ਼ੇਕ ਦਾ ਲੰਗਰ ਲਾਇਆ ਬਾਈ ਉਹਨਾਂ ਨੇ, ਤੇ ਸੇਵਾ ਬਹੁਤ ਇੱਥੇ ਲੋਕ ਕਰਦੇ ਨੇ ਆ ਕੇ ਲੰਗਰ। ਹੁਣ ਇਸ ਟਾਈਮ ਮੇਲਾ ਪੂਰਾ ਭਰ ਚੁੱਕਿਆ। ਬਾਈ ਕੀ ਹਾਲ ਆ? ਠੀਕ ਠਾਕ ਹੋ? ਕੁਲਜੀਤ ਭਾਜੀ ਕਿਵੇਂ?
ਠੀਕ ਹੈ, ਚੈੱਕ ਕਰਦੇ ਹੁਣ।
ਤੇ ਸੋ ਮੇਲਾ ਪੂਰਾ ਭਰ ਚੁੱਕਿਆ ਇੱਥੇ, ਕੀ ਬਾਤ ਹੈ ਯਾਰ। ਤੇ ਉਹ ਪਿਛਲੇ ਪਾਸੇ ਜਗ੍ਹਾ ਆ, ਤੇ ਉਹ ਹੈਗੀ ਆ ਜਿਹੜੀ ਤਾਰ ਲੱਗੀ ਹੋਈ ਆ ਪਾਕਿਸਤਾਨ ਬਾਰਡਰ ਵਾਲੀ, ਤੇ ਪਰਲੇ ਪਾਸੇ ਹੈਗਾ ਨੋ ਮੈਨਸ ਲੈਂਡ ਜਿੱਥੇ ਮੱਥਾ ਟੇਕ ਕੇ ਆਏ ਆਪਾਂ।
ਕਹਿੰਦਾ ਕਿਹੜੀ ਟੀਮ ਤੋਂ ਹੈਗੇ ਤੁਸੀਂ?
ਤੇ
ਮੈਂ ਕਿਹਾ ਟੀਮ ਨਹੀਂ, ਆਪਾਂ ਜਲੰਧਰੋਂ ਆਏ ਹੈਗੇ ਆ।
ਅਸੀਂ ਆਏ ਆ, ਕਿਹੜੀ ਟੀਮ ਤੋਂ ਆਏ ਆ ਆਪਾਂ?
ਉਹ ਨਹੀਂ ਪੁੱਛਦੇ
ਕਿਹੜਾ ਕਲੱਬ ਆ?
ਬ੍ਰਦਰਹੁੱਡ ਕਲੱਬ।
ਕਿਹੜੀ ਟੀਮ ਤੋਂ ਆਏ ਤੁਸੀਂ, ਮੈਂ ਕਿਹਾ ਅਸੀਂ ਜਲੰਧਰੋਂ ਆਏ, ਜਲੰਧਰ ਦੀ ਟੀਮ ਹੈਗੀ ਸਾਡੀ।
ਤੇ ਕੁਲਜੀਤ ਭਾਜੀ ਕਿਵੇਂ ਦੀ ਜਗ੍ਹਾ?
ਹਾਂਜੀ, ਜਗ੍ਹਾ ਵਧੀਆ ਘੈਂਟ ਸੀ, ਅਹ ਮਾਹੌਲ ਵੀ ਵਧੀਆ ਸੀਗਾ। ਪਾਕਿਸਤਾਨ ਦੇ ਅਸੀਂ ਅੰਦਰ ਜਾ ਕੇ ਆਏ ਆ ਉਧਰ ਨੋ ਮੈਂ ਨੋ ਮੈਨਸ ਲੈਂਡ ਦੇ ਵਿੱਚ।
ਪਿਤਾ ਨੋ ਮੈਨਸ ਲੈਂਡ ਤੇ ਜਾ ਕੇ ਆਏ ਆ।
ਹਾਂ, ਤੇ ਉੱਥੋਂ ਪਾਕਿਸਤਾਨ ਸਿਰਫ ਮਤਲਬ ਮਸੀਂ ਦਸ ਪੰਦਰਾਂ ਮੀਟਰ ਸੀਗਾ ਮੂਰੇ।
ਉਹ ਕਿੱਧਰ ਗਿਆ ਬਾਈ? ਹਾਂ ਹਾਂ
ਪਰ ਇੱਕ ਗੱਲ ਹੈ ਬਾਈ, ਇਹ ਇੱਕ ਤੁਹਾਡੇ ਨਾਲ ਗੱਲ ਕਰਨੀ ਇਸ ਜਗ੍ਹਾ ਬਾਰੇ ਜੀ।
ਉਹ ਆਪਾਂ ਗਾਂਹ ਕਰਦੇ ਆ।
ਇਹਦੇ ਖਾਲੀ ਜਗ੍ਹਾ ਲੱਭ।
ਤੇ ਇਧਰ ਬਾਈ, ਬਾਈ ਆ ਜਾ ਇੱਧਰ।
ਹਾਂਜੀ ਭਾਈ।
ਕਿਵੇਂ ਲੱਗਾ ਇੱਥੇ ਆ ਕੇ?
ਬਹੁਤ ਵਧੀਆ ਲੱਗਾ, ਮਤਲਬ ਕਿ ਇਦਾਂ ਦਾ ਰਸ਼, ਬਿਲਕੁਲ ਪੇਂਡੂ ਏਰੀਆ, ਜਿੱਦਾਂ ਆਪਾਂ ਕਹਿੰਦੇ ਕਿ ਪਿੱਛੇ ਆ ਗਏ ਆਪਾਂ, ਬਿਲਕੁਲ ਜੀ।
ਹਾਂ, ਇੱਕ ਚੀਜ਼ ਹੋਰ।
ਇੱਧਰ ਬਾਈ ਨਾਲ ਪਹਿਲਾਂ ਗੱਲ ਕਰ ਲਈ। ਅੱਛਾ।
ਤੇ ਬਿਲਕੁਲ ਇੱਥੇ ਪਿੰਡਾਂ ਵਾਲਾ ਮਾਹੌਲ ਆ, ਜਿੱਦਾਂ ਪਿੰਡਾਂ 'ਚ ਮੇਲੇ ਲੱਗਦੇ ਹੈਗੇ, ਸ਼ਹਿਰਾਂ 'ਚ ਤਾਂ ਘੱਟ ਵੱਧ ਹੀ ਮੇਲੇ ਲੱਗਦੇ ਇਦਾਂ ਦੇ।
ਹਾਂ ਪਰ ਕਹਿ ਲਈਏ ਪੁਰਾਣੇ ਪੰਜਾਬ ਦੀ ਯਾਦ ਆ ਗਈ ਨਾ।
ਤਾਂ ਦੇਖੋ, ਪੁਰਾਣੇ ਪੰਜਾਬ ਆ, ਪੁਰਾਣਾ ਪੰਜਾਬ ਜਿੱਦਾਂ ਕਹਿ ਸਕਦੇ ਹਾਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਤੇ ਸੋ ਹਾਂਜੀ, ਕੀਰਤ ਕੁਲਜੀਤ ਭਾਜੀ ਕੀ ਕਹਿੰਦੇ ਹੋਰ? ਕੁਝ ਕਹਿ ਰਹੇ ਸੀ, ਜਲਦੀ ਜਲਦੀ ਬੋਲੋ ਭਾਈ, ਜਲਦੀ ਜਲਦੀ ਬੋਲੋ, ਕੀ ਕਹਿ ਰਹੇ ਸੀ?
ਅੱਛਾ ਅੱਛਾ, ਇੱਕ ਗੱਲ ਹੋਰ, ਤੇ ਇੱਥੇ ਨਾ ਸਾਨੂੰ ਆ ਕੇ ਪੁਰਾਣਾ ਪੰਜਾਬ ਚੇਤੇ ਆ ਗਿਆ ਥੋੜਾ ਜਿਹਾ, ਕਿਉਂਕਿ ਜਿਹੜੀ ਜਿਹੜੀ ਚੀਜ਼ਾਂ ਆਪਣੇ ਉੱਥੇ ਲੋਪ ਹੋ ਚੁੱਕੀਆਂ ਆ, ਉਹ ਜਿੱਦਾਂ ਕੁਝ ਖਿਡੌਣੇ ਹੋ ਗਏ ਜਾਂ ਕੁਝ ਖਾਣ ਵਾਲੀ ਚੀਜ਼ਾਂ ਹੋ ਗਈਆਂ ਨੇ।
ਹਾਂ, ਬ੍ਰੈਡ ਉਹ ਪਕੌੜੇ ਜਿਹੜੇ ਇੱਥੇ ਕੱਢਦਾ ਬਜ਼ੁਰਗ ਨਾ।
ਹਾਂ, ਉਹ ਇੱਥੇ ਆ ਕੇ ਆਪਾਂ ਨੂੰ ਮਿਲੀਆਂ।
ਜਲੇਬੀਆਂ ਇੱਥੇ ਮਿਲੀਆਂ। ਅਹ ਕਿੱਥੇ ਦੀ ਟਿਕਟ ਦੇਣ ਲੱਗੇ ਇੱਥੇ ਦੀ ਫਿਰ? ਸਿੰਗਾਪੁਰ ਵਾਲੀ ਆ, ਕੀ ਬਾਤ ਹੈ।
ਸਿੰਗਾਪੁਰ ਦੀ ਟਿਕਟ ਆ।
ਤੇ ਇਧਰ ਮਿਲਦੀਆਂ ਸਿੱਧੀਆਂ ਟਿਕਟਾਂ ਸਿੰਗਾਪੁਰ ਦੀਆਂ। ਬਾਈ, ਕਿੰਨੇ ਰੁਪਏ ਟਿਕਟ ਆ? ਵੀਹ ਰੁਪਏ ਦੀ ਟਿਕਟ ਆ ਸਿੰਗਾਪੁਰ ਦੀ। ਤੇ ਹੋ ਸਕਦਾ ਜੇ ਸਾਡੇ ਵਰਗਾ ਕੋਈ ਬ- ਬੜਾ ਜਹਾਜ਼ 'ਚ ਨਾ ਚੜਿਆ ਹੋਵੇ ਤੇ ਉਹ ਕੈਨੇਡਾ ਹੀ ਪਹੁੰਚ ਸਕਦਾ। ਕਿਉਂ ਬਾਈ?
ਹਾਂ, ਦੋ ਗਲਾਸ ਪੀ ਲਓ ਭਾਈ, ਕੈਨੇਡਾ ਚਲ ਜਾਣਾ ਤੁਸੀਂ।
ਕੀ ਬਾਤ ਹੈ।
ਹਾਂਜੀ ਹਾਂਜੀ, ਦੋ ਹੀ ਪੀਨੇ।
ਤੁਸੀਂ ਦੋ ਪੀਨੇ ਹੋ?
ਤੁਸੀਂ ਬਜ਼ੁਰਗ ਦੋ ਵੀ ਨੇ ਹੋ?
ਮੈਂ
ਦੋ ਪੀਨੇ।
ਕੀ ਬਾਤ ਹੈ।
ਤੁਸੀਂ ਚੱਲ ਗਿਆ ਕੈਨੇਡਾ ਅੱਜ।
ਅਸੀਂ ਕਿੰਨੇ ਦੇ ਅੱਗੇ।
ਅੱਛਾ, ਤੁਸੀਂ ਮੈਂ ਤਾਂ ਗੇੜੇ ਤੁਸੀਂ ਵਾਹਵਾ ਮਾਰਦੇ ਰਹੇ ਆ।
ਹਾਂ।
ਬਜ਼ੁਰਗੋ, ਇੱਕ ਚੀਜ਼ ਦੱਸਿਓ ਵੀ ਅੱਜ ਜਿਹੜੀ ਜਗ੍ਹਾ ਦਾ ਇਤਿਹਾਸ ਕੀ ਆ, ਪਤਾ ਕੁਛ ਇਹਦੇ ਬਾਰੇ?
ਨਹੀਂ, ਇਸ ਬਾਰੇ ਨਹੀਂ ਪਤਾ।
ਅੱਛਾ ਨਾ, ਇਤਿਹਾਸ ਨਹੀਂ ਸਾਨੂੰ ਦੱਸ ਸਕਿਆ ਕੋਈ ਵੀ।
ਕਿੰਨੀ ਦੇਰ ਤੋਂ ਆਉਂਦੇ ਤੁਸੀਂ ਇਹ ਜਗ੍ਹਾ ਤੇ ਇੱਥੇ?
ਸਾਡਾ ਪਿੰਡ ਮਹਿਦੀਪੁਰ ਆ।
ਅੱਛਾ
ਮਹਿਦੀਪੁਰ ਪਿੰਡ।
ਅੱਛਾ, ਮਤਲਬ ਜਗ੍ਹਾ ਦਾ ਤੁਹਾਨੂੰ ਕੋਈ ਇਤਿਹਾਸ ਨਹੀਂ ਪਤਾ।
ਨਹੀਂ, ਇਹ ਨਹੀਂ, ਇਸ ਬਾਰੇ ਨਹੀਂ।
ਕਿੰਨੀ ਦੇਰ ਤੋਂ ਆਉਂਦੇ ਤੁਸੀਂ ਇੱਥੇ?
ਬਚਪਨ ਤੋਂ ਆਉਂਦੇ ਹੈਗੇ।
ਬਚਪਨ ਤੋਂ ਹੀ? ਕੀ ਬਾਤ ਹੈ ਜੀ।
ਹਾਂ।